ہاں جی جی، اج لگ گئی آ جی گلو دی تے ڈاکٹر صاحب ساڈے، پروفیسر صاحب ساڈے آپس چ لگ گئی شرط۔ گلو دی جت تے سندھو صاحب نے لا تی لسی، اودھروں ڈاکٹر صاحب دی جت تے میں لا تی۔ تے سکور ہو گئے نیں کنے؟ 6-3۔ کی سکور ڈاکٹر صاحب؟ اوکے، 6-3 ہو گئے نیں۔ 4-6۔ 4-6 سکور۔ زبردست مقابلہ۔ گلو بھا جی دیکھو چیلنج جتدے آ کہ نہیں جتدے، کہ سانوں لسی مہنگی پے جانی۔ لو جی، ایہدے نال اک سکور ڈاکٹر صاحب نے ہو گیا 7۔ 7-4۔ گلو بھا جی لسی دے ناں تے مسکراؤندے ہوئے کہ میں لسی پی کے ہی جانا اج۔ ویسے ایہہ ستو دے شوقین نیں، ستو آہی کتوں ملدا نہیں، نہیں تے ستو منگا لینا سی۔ لو جی، مقابلہ پھسواں۔ گلو بھائی دے اک ہور نمبر لیا، ہو گئے 5-7، 5-7۔ ڈاکٹر صاحب نوں تھوڑا جیہا ساہ دی کمی محسوس ہوندی ہوئی۔ لو جی، واہ جی واہ واہ، مزہ آ گیا جی، مزہ آ گیا۔ ایہدے نال ہی ڈاکٹر صاحب نوں پھسا لیا گلو نے۔ کیا بات ہے، ڈاکٹر صاحب اکھیاں تے ہتھ رکھدے ہوئے ساہو ساہی ہو گئے۔ ڈاکٹر صاحب، ہمت نہیں چھڈنی۔ 6-7۔ اک پاسے ستو، اک پاسے لسی۔ لسی۔ واہ، کیا ماریا آؤٹ۔ ایہدے نال ہی ہو گئے سکور 7 آل۔ زبردست مقابلہ۔ لو جی، ڈاکٹر صاحب پانی دی بریک لیندے ہوئے۔ دیکھو، تھوڑا ساہ چڑھدا۔ من گئے جی ڈاکٹر صاحب وی ساہ چڑھ گیا مینوں، بٹ 11 توں پہلاں بریک نہیں ہوندی، فیر وی تہانوں دے تی ڈاکٹر صاحب بریک۔ نہیں، ریکٹ چینج کرنا اے۔ ایہدے نال ہی گلو بھا جی ORS دی ریل بناؤندے ہوئے۔ کھیلن نہ کھیلن، دو پیکٹ ORS ضرور پی کے جاندے نیں۔ تھکدے ہے نہیں ایہہ۔ لو جی، ایہدے نال تھک گئے جی، سروس دے تی۔ ایدھر ہو گئے 8، 8-7۔ اودھر سندھو صاحب نوں اپنے 20 روپئیے دا فرق، ٹینشن پئی ہوئی پوری۔ 8 آل۔
ਓਏ, ਓ ਜੀ, ਗੁੱਲੂ ਨੇ ਬਣਾ ਲਈ ਲੀਡ ਇੱਕ ਸਕੋਰ ਦੀ, ਤੇ ਨਾਲੇ ਗੁੱਲੂ ਜੀ ਭਾਜੀ ਥੋੜ੍ਹਾ ਮੁਸਕਰਾਉਂਦੇ ਹੋਏ ਮੱਧਮ ਮੱਧਮ। ਕਿਆ ਵਾਹ, ਵਾਹ ਜੀ ਵਾਹ, ਡਾਕਟਰ ਸਾਹਿਬ ਇੱਜ਼ਤ ਰੱਖਦੇ ਹੋਏ ਲੱਸੀ ਦੀ। 9-9 ਬਰਾਬਰ। ਲਓ ਜੀ, ਲੀਡ ਬਣਾ ਲਈ ਡਾਕਟਰ ਸਾਹਿਬ ਨੇ ਫੇਰ ਇੱਕ ਵਾਰੀ। ਪਾਸਾ ਉੱਪਰ ਭਾਰੀ ਹੁੰਦਾ ਹੋਇਆ ਗੁੱਲੂ ਭਾਜੀ ਦੇ ਉੱਤੇ। 10-9 ਸਰਵਿਸ। ਉਹ ਮਾਰੀ ਗੁੱਲੂ ਭਾਈ ਦੀ ਛਾਤੀ ਤੇ। ਹੋ ਗਏ 11-9। ਗੁੱਲੂ ਭਾਜੀ ਥੋੜ੍ਹਾ ਜਿਹਾ ਉਦਾਸ ਹੋ ਗਏ, ਵੱਖੀਆਂ ਤੇ ਹੱਥ ਰੱਖ ਲਏ ਇਹਨਾਂ ਨੇ ਵੀ। ਉਹ ਇਹਦੇ ਨਾਲ ਹੀ ਹੋ ਗਏ 12। ਵਾਹ ਜੀ ਵਾਹ, ਤਿੰਨ ਸਕੋਰਾਂ ਦੀ ਲੀਡ। ਗੁੱਲੂ ਜੀ ਦਾ ਚਿਹਰਾ ਥੋੜ੍ਹਾ ਨਿਰਾਸ਼ਾ ਭਰਿਆ। ਗੁੱਸੇ ਦੇ ਵਿੱਚ ਮਾਰੀ ਸਮੈਸ਼, ਹੋ ਗਿਆ 10-12। ਲੀਡ ਮੇਨਟੇਨ ਰੱਖਣੀ ਡਾਕਟਰ ਸਾਹਿਬ, ਸਾਹ ਦੀ ਕੋਈ ਗੱਲ ਨਹੀਂ, ਸਾਹ ਮੰਗਾ ਲੈਂਦੇ, ਸਿਲੰਡਰ ਮੰਗਾ ਲੈਂਦੇ, ਕੋਈ ਗੱਲ ਨਹੀਂ। ਲੱਗਦਾ ਨਹੀਂ, ਆਊਟ ਨਹੀਂ ਸੀ, ਅਭੀ ਨਹੀਂ। ਡਾਕਟਰ ਸਾਹਿਬ ਇੱਧਰ ਗੁੱਲੂ ਭਾਜੀ ਦੂਜੇ ਨੂੰ ਰੈਲੀ ਤੇ ਰੈਲੀ ਕਰਾ ਕੇ ਸਾਹ ਚੜ੍ਹਾਉਂਦੇ ਹੋਏ ਤੇ ਨਾਲ ਹੀ ਗੱਲ ਬਣ ਗਈ। 11-12। ਗੁੱਲੂ ਭਾਜੀ ਡਾਕਟਰ ਸਾਹਿਬ ਨੂੰ ਪੂਰਾ ਉਹਨਾਂ ਦੇ ਥੱਕਿਆ ਤੋੜ ਦਾ ਪੂਰਾ ਲੈਂਦੇ ਹੋਏ ਫਾਇਦਾ। ਲਓ ਜੀ, 11-12 ਤੇ ਮੈਚ ਫਸ ਗਿਆ ਜੀ ਹੁਣ। ਵਾਹ ਜੀ, ਪੈ ਗਈ ਹੁਣ। ਓਏ ਹੋਏ ਹੋਏ ਹੋਏ। 12, ਡਾਕਟਰ ਸਾਹਿਬ ਨੇ ਲੀਡ ਬਣਾਈ ਸੀ, ਲੇਕਿਨ ਗੁੱਲੂ ਭਾਈ ਨੇ ਫਿਰ ਜ਼ੋਰ ਲਾ ਲੂ ਕੇ ਬਰਾਬਰ ਕਰ ਲਿਆ, ਔਖਾ ਸੌਖਾ ਹੋ ਕੇ। 21 ਦੀ ਗੇਮ। ਲਓ ਜੀ, ਅੰਦਰੋਂ ਆਵਾਜ਼ਾਂ ਆਉਣ ਲੱਗ ਪਈਆਂ, ਪੱਥਰੀਆਂ ਹਿੱਲ ਗਈਆਂ ਡਾਕਟਰ ਸਾਹਿਬ ਦੀਆਂ। ਲਓ ਜੀ, ਜ਼ਿਆਦਾ ਹੀ ਜ਼ੋਰ ਲਾ ਲਿਆ ਗੁੱਲੂ ਭਾਈ ਨੇ, ਫੇਰ ਲੀਡ ਦੇ ਦਿੱਤੀ 1 ਪੁਆਇੰਟ ਦੀ। 13-12। ਬਾਹਰ ਜੀ। 13। 14-13, 14।
ਹੁਣ ਕੋਈ ਵੀ ਜਿੱਤ ਸਕਦਾ ਇਹਨਾਂ ਦੋਵਾਂ ਚੋਂ।
13। ਲਓ ਜੀ, 15 ਦੀ ਗੇਮ ਖਤਮ। ਜਿੱਤ ਗਏ, ਡਾਕਟਰ ਸਾਹਿਬ ਨੂੰ ਵਧਾਈਆਂ, ਵਧਾਈਆਂ ਡਾਕਟਰ ਸਾਹਿਬ ਨੂੰ, 15 ਦੀ ਗੇਮ ਜਿੱਤ ਗਏ। ਪਰ ਦੂਜੀ ਟੀਮ ਸੰਧੂ ਭਾਜੀ ਦੀ, ਗੁੱਲੂ ਭਾਜੀ ਵੱਲੋਂ ਬੈਟ ਲਾਈ ਆ ਤੇ ਹੁਣ ਟੈਨਸ਼ਨ ਪਾਈ ਆ ਜੀ, ਨਹੀਂ 21 ਦੀ ਕਰਾਓ। ਕੋਈ ਗੱਲ ਨਹੀਂ, ਆਪਾਂ 21 ਦੀ ਖੇਡ ਲੈਣੀ ਹੈ। ਲਓ ਜੀ, 16-13। ਡਾਕਟਰ ਸਾਹਿਬ, ਥੋੜ੍ਹੀ ਜਿਹੀ ਹਿੰਮਤ ਕਰ ਲਓ ਹੁਣ।
14-16, 14-16। ਆਓ, 17-13, 14। 2 ਪੁਆਇੰਟ ਲੈਣੇ ਡਾਕਟਰ ਸਾਹਿਬ, ਦੋ। ਆ ਗਿਆ, ਮਾਰੋ ਜੀ। ਓਏ ਓਏ, 18-14, ਇੱਕ ਪੁਆਇੰਟ ਹੋਰ ਭਾਜੀ, ਇੱਕ ਪੁਆਇੰਟ ਹੋਰ ਲੈਣਾ। ਸਰਵਿਸ। ਪਰ ਨਹੀਂ ਜੀ, ਸ਼ਾਟ। 15-18। ਡਾਕਟਰ ਸਾਹਿਬ, ਇੱਕ ਤਾਂ ਹੀ ਹੋਰ ਲਾ ਲਓ। ਸੰਧੂ ਸਾਹਿਬ ਬਾਹਰੋਂ ਜੱਜਮੈਂਟ ਦਿੰਦੇ ਹੋਏ, ਜਿਹੜਾ ਕਿ ਰੂਲ ਰੈਗੂਲੇਸ਼ਨ ਦੇ ਬਿਲਕੁਲ ਖਿਲਾਫ ਆ, ਜੱਜਮੈਂਟ ਲੈ ਕੇ। ਲਓ ਜੀ, 19-15। ਲਾ, ਇੱਕ ਪੁਆਇੰਟ ਲੈ ਲਓ ਜੀ ਹੁਣ ਕਿਸੇ ਤਰੀਕੇ, ਫੇਰ ਆਪਣੀ ਜਿੱਤ ਪੱਕੀ ਹੋ ਗਈ ਇਹਦੇ ਨਾਲ ਹੀ। ਲਓ ਜੀ, ਲੱਗਦਾ ਮਿਲ ਗਿਆ, ਨਹੀਂ ਮਿਲਿਆ, ਹੁਣ ਮਿਲ ਗਿਆ ਲੱਗਦਾ, ਅਜੇ ਵੀ ਨਹੀਂ, ਹੁਣ ਮਿਲ ਗਿਆ। ਲਓ, ਡਾਕਟਰ ਸਾਹਿਬ ਦੋਨੇ ਬਾਹਾਂ ਖੜ੍ਹੀਆਂ ਹੋ ਕੇ ਆਪਣੀ ਜਿੱਤ ਨੂੰ ਲਗਭਗ ਤੈਅ ਕਰ ਲਈ ਹੋਈ ਇਹਨਾਂ ਨੇ। ਹੋ ਗਈ ਜਿੱਤ ਜੀ, ਹੋ ਗਈ ਜਿੱਤ। ਵਾਹ, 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 ਕਿਆ ਬਾਤ ਹੈ! ਹਟ, ਹਟ, ਹਟ। ਲਓ ਜੀ, ਮੁਬਾਰਕਾਂ ਡਾਕਟਰ ਸਾਹਿਬ ਤੁਹਾਨੂੰ ਬਹੁਤ ਹੀ ਹੈ, ਸਾਨੂੰ ਵੀ ਨਾਲ ਬਹੁਤ, ਇਹਨਾਂ ਨੇ ਤੁਹਾਡੇ ਤੇ ਸੱਟਾ ਲਾਇਆ ਸੀ ਲੱਸੀ ਦਾ। ਸੰਧੂ ਭਾਜੀ, ਸੰਧੂ ਭਾਜੀ ਉਦਾਸ, ਉਹ ਪਰੇ ਜਾ ਕੇ ਬੈਠ ਗਏ। ਉਹ ਦੇਖੋ, ਕਹਿੰਦੇ ਗੁੱਲੂ ਕੋਲ ਲਾਂਗਾ ਮੈਂ ਆਪਣੇ ਪੈਸੇ, ਪਰ ਸਾਡਾ ਦਾਅ ਸਹੀ ਰਿਹਾ। ਮੁਬਾਰਕਾਂ ਜੀ ਡਾਕਟਰ ਸਾਹਿਬ, ਬਹੁਤ ਵਧੀਆ ਜੀ।
Thank you ਜੀ।